Ludhiana Live ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਅੱਜ ਸਾਡਾ ਅੱਜ ਜੋ ਅੰਡਰ 21 ਬੁਆਏਜ਼ ਐਂਡ ਗਰਲ 3 ਰੋਜ਼ਾ ਟੂਰਨਾਮੈਂਟ ਚੱਲ ਰਿਹਾ ਤੇ ਸਾਰੇ ਦੇਸ਼ ਭਰ ਤੋਂ ਜੋ 20-25 ਸਟੇਟ ਸਾਡੇ ਪਹੁੰਚੀਆਂ ਨੇ ਸਪਾਲੀ ਇੰਟਰਨੈਸ਼ਨਲ ਸਕੂਲ ਦੇ ਵਿੱਚ। ਤੇ ਨੰਬਰ 2 ਤੇ ਮੈਂ ਵਿਸ਼ਾਲ ਸਰ, ਵਿਸ਼ਾਲ ਜੈਨ ਜੀ ਦਾ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਗੁਰਦੀਪ ਜੀ ਦਾ ਵੀ ਬਹੁਤ ਧੰਨਵਾਦ ਕਰਦਾ, ਜਿਹੜਾ ਸਾਨੂੰ ਗਰਾਊਂਡਾਂ ਪ੍ਰੋਵਾਈਡ ਕੀਤੀਆਂ, ਨਾਲੇ ਸਕੂਲ ਪ੍ਰੋਵਾਈਡ ਕੀਤਾ ਬੱਚਿਆਂ ਲਈ। ਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪੂਰੇ ਦੇਸ਼ ਭਰ ਤੋਂ 22 ਸਟੇਟ ਸਾਡੇ ਕੋਲ ਪਹੁੰਚੀਆਂ ਨੇ, ਜਿਹਦੇ ਵਿੱਚ 200 ਬੱਚੇ ਦੇ ਤਕਰੀਬ ਪਹੁੰਚੇ ਸਾਡੇ ਕੋਲ ਬੱਚੇ। ਤੇ 3 ਰੋਜ਼ਾ ਟੂਰਨਾਮੈਂਟ ਵਿੱਚ ਅੱਜ ਸਾਡੇ ਸੈਮੀਫਾਈਨਲ ਤੇ ਕੁਆਟਰ ਫਾਈਨਲ ਮੈਚ ਹੋਣਗੇ, ਜਿਨ੍ਹਾਂ ਵਿੱਚ ਸਾਡੇ ਹਰਮਨ ਪਿਆਰੇ ਹਰਦੀਪ ਮੁੰਡੀਆਂ ਜੀ ਕੈਬਨਿਟ ਮੰਤਰੀ ਪਹੁੰਚਣਗੇ, ਬੱਚਿਆਂ ਦਾ ਆਸ਼ੀਰਵਾਦ ਦੇਣ, ਤੇ ਐਮਐਲਏ ਭੋਲਾ ਜੀ ਪਹੁੰਚਣਗੇ। ਤੇ ਜਿਹੜੀ ਇਹ ਗੇਮ ਆ ਸਾਡੀ ਅੰਡਰ 21 ਫਸਟ ਪੰਜਾਬ ਦੇ ਵਿੱਚ ਸਾਨੂੰ ਮਾਣ ਬਖਸ਼ਿਆ, ਅੰਡਰ 21 ਜਿਹੜੀ ਹੋਈ ਆ ਬੁਆਏਜ਼ ਐਂਡ ਗਰਲ, ਤੇ ਵਿਸਾਲੀ ਸਕੂਲ, ਇੰਟਰਨੈਸ਼ਨਲ ਸਕੂਲ ਦੇ ਵਿੱਚ ਹੋ ਰਹੀ ਆ। ਤੇ ਇਹਦਾ ਵੀ ਬੜਾ ਸੁਭਾਗਾ ਵੀ ਇੱਥੇ ਜਿਹੜੇ ਆਉਣ ਵਾਲੀ ਹਿਸਟਰੀ ਵਿੱਚ ਲਿਖਿਆ ਜਾਊਗਾ। ਤੇ ਇਸ ਕਰਕੇ ਮੈਂ ਵਿਸ਼ਾਲ ਜੀ ਦਾ ਤੇ ਛਾਪਾ ਜੀ ਦਾ, ਗੁਰਦੀਪ ਜੀ ਦਾ, ਮੇਰੇ ਜਨਰਲ ਸੈਕਟਰੀ ਜਿਹੜੇ ਸਾਡੀ ਪੂਰੀ ਟੀਮ ਆ, ਨਵਾਣਾ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਜਿਹੜਾ ਸਾਡੇ ਆ ਕੇ ਇੱਥੇ ਪਹੁੰਚ ਕੇ ਸਾਡਾ ਮਾਣ ਵਧਾਇਆ ਤੇ ਸਨਮਾਨ ਵਧਾਇਆ। ਤੇ ਮੈਂ ਫੇਰ ਤੁਹਾਡਾ ਮੀਡੀਆ ਦਾ ਦਿਲੋਂ ਧੰਨਵਾਦ ਕਰਦਾ। Thank you sir.
Bhola charitable trust ਜਿਹੜਾ ਡਾਕਟਰ SP Singh Oberoi ਹੁਣਾਂ ਦੀ ਅਗਵਾਈ 'ਚ ਚੱਲਦਾ, ਤੇ ਉਹਨਾਂ ਨੇ ਇੱਕ ਤਹੱਈਆ ਕਰਿਆ ਜਿਹੜੇ ਬੱਚੇ ਨਸ਼ਿਆਂ ਵੱਲ ਨੂੰ ਵਧੇ ਨੇ। ਤੁਸੀਂ ਪੰਜਾਬ ਦਾ ਮਾਝਾ ਏਰੀਆ ਲਾ ਲਓ, ਦੁਆਬੇ ਦਾ ਵੀ ਕੁਛ ਹਿੱਸਾ ਤੇ ਮਾਲਵੇ ਦਾ ਤਾਂ ਤਕਰੀਬਨ 70% ਲੋਕ ਨੇ, ਬੱਚੇ ਨੇ ਜਿਹੜੇ ਨਸ਼ਿਆਂ 'ਚ ਡੁੱਬੇ ਹੋਏ ਆ। ਤੇ ਉਸ ਨਸ਼ਿਆਂ ਦੀ ਜਿਹੜੀ ਲਹਿਰ ਚਲਾਈ ਸੀ ਕਿਸੇ ਨੇ, ਕਿਸੇ ਸਰਕਾਰ ਨੇ ਵੀ ਚਲਾਈ, ਉਹਨੂੰ ਠੱਲ੍ਹ ਪਾਉਣ ਲਈ ਇਹ ਖੇਡਾਂ ਦਾ ਰੁਝਾਨ ਓਬਰਾਏ ਸਾਹਿਬ ਨੇ ਜ਼ਿਲ੍ਹੇ 'ਚ ਫਿਰ ਕੋਈ ਜ਼ਿਲ੍ਹਾ ਨਹੀਂ ਛੱਡਿਆ ਜਿੱਥੇ ਉਹਨਾਂ ਨੇ ਇਹ ਕੰਮ ਸ਼ੁਰੂਆਤ ਨਾ ਕਰਾਈ ਹੋਵੇ। ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਉਹਨਾਂ ਦੀ ਹਰ ਤਰ੍ਹਾਂ ਦੀ ਹੈਲਪ ਕਰਦੇ ਆ। ਜਿਵੇਂ ਕੱਲ੍ਹ ਉਹ ਦੱਸ ਕੇ ਵੀ ਗਏ ਆ ਵੀ ਜਿਹੜਾ ਅਸੀਂ ਬੱਚਿਆਂ ਨੂੰ, ਛੋਟਿਆਂ ਨੂੰ ਜਦੋਂ ਖੇਡਾਂ ਵੱਲ ਨੂੰ ਰੁਝਾਨ 'ਚ ਲਿਆਂਦਾ, ਤਾਂ ਪਹਿਲਾਂ ਅਸੀਂ ਉਹਨਾਂ ਨੂੰ ਇੱਕ ਅੱਧਾ ਕਿੱਲੋ ਦਾ ਦੁੱਧ ਦਾ ਪੈਕਟ ਦੇਣਾ ਸ਼ੁਰੂ ਕਰਿਆ ਸੀ। ਉਸ ਤੋਂ ਬਾਅਦ ਫਿਰ ਉਹਨਾਂ ਦਾ ਉਹ ਜਿਹੜਾ ਟਰੈਕ ਸੂਟ ਹੁੰਦਾ, ਇੱਦਾਂ ਜਾਣੀ ਦੀ ਉਹਨਾਂ ਨੂੰ ਖੇਡਾਂ ਵੱਲ ਨੂੰ ਖਿੱਚਿਆ। ਤੇ ਅੱਜ ਸਾਡਾ ਉਹੀ ਏਮ ਆ ਵੀ ਕਿਵੇਂ ਨਾ ਕਿਵੇਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ ਤੇ ਖੇਡਾਂ ਵੱਲ ਨੂੰ ਉਤਸ਼ਾਹ ਕੀਤਾ ਜਾਵੇ। ਇਹ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਵਾਲੀਬਾਲ ਦੀ ਆ, ਇਹਦੇ 'ਚ 22 ਸਟੇਟਾਂ ਆਈਆਂ ਨੇ ਹਿੰਦੁਸਤਾਨ 'ਚੋਂ। 22 ਸਟੇਟਾਂ ਦੇ ਬੱਚੇ ਆਏ ਨੇ ਤੇ 40 ਟੀਮਾਂ ਪਹੁੰਚੀਆਂ ਨੇ ਜੀ। ਤੇ ਭੋਲਾ ਚੈਰੀਟੇਬਲ ਟਰਸਟ ਜਿਹੜਾ ਡਾਕਟਰ SP Singh Oberoi ਹੁਣਾਂ ਦੀ ਅਗਵਾਈ 'ਚ ਚੱਲਦਾ, ਤੇ ਉਹਨਾਂ ਨੇ ਇੱਕ ਤਹੱਈਆ ਕਰਿਆ ਜਿਹੜੇ ਬੱਚੇ ਨਸ਼ਿਆਂ ਵੱਲ ਨੂੰ ਵਧੇ ਨੇ।
ਤੁਸੀਂ ਪੰਜਾਬ ਦਾ ਮਾਝਾ ਏਰੀਆ ਲਾ ਲਓ, ਦੁਆਬੇ ਦਾ ਵੀ ਕੁਛ ਹਿੱਸਾ ਤੇ ਮਾਲਵੇ ਦਾ ਤਾਂ ਤਕਰੀਬਨ 70% ਲੋਕ ਨੇ, ਬੱਚੇ ਨੇ ਜਿਹੜੇ ਨਸ਼ਿਆਂ 'ਚ ਡੁੱਬੇ ਹੋਏ ਆ। ਤੇ ਉਸ ਨਸ਼ਿਆਂ ਦੀ ਜਿਹੜੀ ਲਹਿਰ ਚਲਾਈ ਸੀ ਕਿਸੇ ਨੇ, ਕਿਸੇ ਸਰਕਾਰ ਨੇ ਵੀ ਚਲਾਈ, ਉਹਨੂੰ ਠੱਲ੍ਹ ਪਾਉਣ ਲਈ ਇਹ ਖੇਡਾਂ ਦਾ ਰੁਝਾਨ ਓਬਰਾਏ ਸਾਹਿਬ ਨੇ ਜ਼ਿਲ੍ਹੇ 'ਚ ਕੋਈ ਜ਼ਿਲ੍ਹਾ ਨਹੀਂ ਛੱਡਿਆ ਜਿੱਥੇ ਉਹਨਾਂ ਨੇ ਇਹ ਕੰਮ ਸ਼ੁਰੂਆਤ ਨਾ ਕਰਾਈ ਹੋਵੇ। ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਉਹਨਾਂ ਦੀ ਹਰ ਤਰ੍ਹਾਂ ਦੀ ਹੈਲਪ ਕਰਦੇ ਆ। ਜਿਵੇਂ ਕੱਲ੍ਹ ਉਹ ਦੱਸ ਕੇ ਵੀ ਗਏ ਆ ਵੀ ਜਿਹੜਾ ਅਸੀਂ ਬੱਚਿਆਂ ਨੂੰ, ਛੋਟਿਆਂ ਨੂੰ ਜਦੋਂ ਖੇਡਾਂ ਵੱਲ ਨੂੰ ਰੁਝਾਨ 'ਚ ਲਿਆਂਦਾ, ਤਾਂ ਪਹਿਲਾਂ ਅਸੀਂ ਉਹਨਾਂ ਨੂੰ ਇੱਕ ਅੱਧਾ ਕਿਲੋ ਦਾ ਦੁੱਧ ਦਾ ਪੈਕਟ ਦੇਣਾ ਸ਼ੁਰੂ ਕਰਿਆ ਸੀ। ਉਸ ਤੋਂ ਬਾਅਦ ਫਿਰ ਉਹਨਾਂ ਦਾ ਉਹ ਜਿਹੜਾ ਟਰੈਕ ਸੂਟ ਹੁੰਦਾ, ਇੱਦਾਂ ਜਾਣੀ ਦੀ ਉਹਨਾਂ ਨੂੰ ਖੇਡਾਂ ਵੱਲ ਨੂੰ ਖਿੱਚਿਆ। ਤੇ ਅੱਜ ਸਾਡਾ ਉਹੀ ਏਮ ਆ ਬਈ ਕਿਵੇਂ ਨਾ ਕਿਵੇਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ ਤੇ ਖੇਡਾਂ ਵੱਲ ਨੂੰ ਉਤਸ਼ਾਹ ਕੀਤਾ ਜਾਵੇ। ਇਹ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਵਾਲੀਬਾਲ ਦੀ ਆ, ਇਹਦੇ 'ਚ 22 ਸਟੇਟਾਂ ਆਈਆਂ ਨੇ ਹਿੰਦੁਸਤਾਨ 'ਚੋਂ, 22 ਸਟੇਟਾਂ ਦੇ ਬੱਚੇ ਆਏ ਨੇ ਤੇ 40 ਟੀਮਾਂ ਪਹੁੰਚੀਆਂ ਨੇ ਜੀ। ਤੇ ਇਹ ਸਾਨੂੰ ਮਾਣ ਵਾਲੀ ਗੱਲ ਆ ਵੀ ਸਾਡੇ ਇਸ ਧਰਤੀ 'ਤੇ ਲੁਧਿਆਣੇ ਦੀ 'ਤੇ ਇਹ ਮੈਚ ਹੋ ਰਹੇ ਨੇ ਤੇ ਅੱਜ ਸ਼ਾਮ ਨੂੰ ਫਾਈਨਲ ਹੋ ਜਾਊਗਾ, ਕਿਹਨੇ ਫਸਟ ਆਉਣਾ ਤੇ ਕਿਹਨੇ ਸੈਕੰਡ ਆਉਣਾ, ਉਹਦੀ ਵੀ ਰਿਪੋਰਟ ਤੁਹਾਡੇ ਕੋਲ ਪਹੁੰਚ ਜੂਗੀ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰਦੀਪ ਜੀ ਆ, ਸਾਡੇ ਗੁਰਦੀਪ ਜੀ ਬਹੁਤ
3A side Volleyball Association of Punjab ਦੇ ਪ੍ਰਧਾਨ ਧਰਮਵੀਰ ਸਿੰਘ ਧਾਮੀ, ਮਿਸਟਰ ਦਿਨੇਸ਼ ਰਾਠੌਰ ਜੀ ਸੈਕਟਰੀ ਅਤੇ ਉਹਨਾਂ ਵੱਲੋਂ ਨੌਜਵਾਨ ਬੱਚੇ ਬੱਚੀਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਤੇ ਖੇਡਾਂ ਵਾਲੇ ਪਾਸੇ ਲਾਉਣ ਲਈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ First 3A side volleyball national championship 21 ਲੜਕੇ ਤੇ ਲੜਕੀਆਂ ਦੀ, ਉਹ ਇੱਥੇ ਪਿਛਲੇ 3 ਦਿਨ ਤੋਂ ਸ਼ਫਾਲੀ ਇੰਟਰਨੈਸ਼ਨਲ ਸਕੂਲ ਦੇ ਜਿਹੜੇ MD ਨੇ ਮਿਸਟਰ ਵਿਸ਼ਾਲ ਜੈਨ ਦੇ ਸਹਿਯੋਗ ਦੇ ਨਾਲ ਇੱਥੇ ਖੇਡਾਂ ਇਹ ਕਰਵਾਈਆਂ ਗਈਆਂ। ਸੋ ਉਹਦੇ ਵਿੱਚ ਇੱਥੋਂ ਦੇ ਜਿਹੜੇ DPO ਨੇ ਮਿਸਟਰ ਗੁਰਦੀਪ ਸਿੰਘ ਜੀ ਦਾ ਬਹੁਤ ਵੱਡਾ ਸਹਿਯੋਗ ਆ। ਸੋ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਆਹ ਖੇਡਾਂ ਚੱਲ ਰਹੀ ਹੈ ਤੇ ਮੈਂ ਇਹਦੀ ਜਿੰਨੀ ਸ਼ਲਾਘਾ ਕਰਾਂ ਥੋੜ੍ਹੀ ਹੈ। ਤੇ ਸਾਡੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜਿਹੜੇ ਮੁਖੀ ਨੇ ਡਾਕਟਰ SP Singh Oberoi ਸਾਹਿਬ ਇਹਦਾ ਉਦਘਾਟਨ ਕਰਕੇ ਗਏ ਸੀ ਤੇ ਸਰ ਜਸਵੰਤ ਸਿੰਘ ਛਾਪਾ ਸਾਹਿਬ ਤੇ ਇਹਨਾਂ ਦੀ ਸਮੁੱਚੀ ਟੀਮ ਦਾ, IPS Gill ਸਾਹਿਬ ਦਾ ਮੈਂ ਸ਼ਬਦਾਂ ਦੇ ਵਿੱਚ ਧੰਨਵਾਦ ਨਹੀਂ ਕਰ ਸਕਦਾ। ਬਹੁਤ ਵੱਡਾ ਇਹਨਾਂ ਦਾ ਸਮਾਜ ਨੂੰ ਦੇਣ ਆ ਤੇ ਇਹਦੇ ਵਿੱਚ ਵੀ ਉਹਨਾਂ ਨੇ ਬਹੁਤ ਵੱਡਾ ਆਪਣਾ ਪਾਰਟੀਸਪੇਟ ਤੇ ਯੋਗਦਾਨ ਪਾਇਆ। ਸੋ ਸਭ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।